ਫਤਿਹ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਵਾਲੀ ਗੱਲ ਹੈ ਕਿ ਕਦੇ ਜਿਹੜਾ ਧਾੜਵੀ ਉਹ ਖੈਬਰ ਦਰੇ ਤੋਂ ਆਉਂਦਾ, ਕਦੇ ਧਾੜਵੀ ਜਿਹੜਾ ਦਿੱਲੀ ਤੋਂ ਆਉਂਦਾ। ਐਤਕੀ ਫਿਰ ਪੰਜਾਬ ਦੇ ਵਿੱਚ ਕੇਜਰੀਵਾਲ, ਸਿਸੋਦੀਆ ਤੇ ਜੈਨ ਵਰਗੇ ਧਾੜਵੀ ਜਿਹੜੇ ਆ, ਇਹ ਪੰਜਾਬ ਤੇ ਧਾੜ ਮਾਰਨ ਵਾਸਤੇ, ਪੰਜਾਬ ਦੀ ਜਿਹੜੀ ਜ਼ਰਖੇਜ਼ ਭੂਮੀ ਆ, ਜਿਹੜੀ ਜ਼ਮੀਨ ਆ, ਉਸ ਜ਼ਮੀਨ ਨੂੰ ਹਥਿਆਉਣ ਦੇ ਵਾਸਤੇ, ਵੱਡੇ ਘਰਾਣਿਆਂ ਨੂੰ ਵੇਚਣ ਦੇ ਵਾਸਤੇ ਉਹਨਾਂ ਨੇ ਇੱਥੇ ਪੰਜਾਬ ਦੇ ਅੰਦਰ ਇੱਕ ਕਾਨੂੰਨ ਲਿਆਂਦਾ। ਉਸ ਕਾਨੂੰਨ ਦੇ ਖਿਲਾਫ ਇਸ ਪੰਜਾਬ ਦੇ ਜਾਇਆਂ ਨੇ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਇੱਕ ਵੱਡੀ ਮੁਹਿੰਮ ਸ਼ੁਰੂ ਕੀਤੀ ਗਈ, ਜਿਹਦੇ 'ਚ ਐਲਾਨ ਕੀਤਾ ਗਿਆ ਕਿ ਜੇ ਇਹ ਸਰਕਾਰ ਇਸ ਤਰ੍ਹਾਂ ਦਾ ਕਾਨੂੰਨ ਲਿਆਉਂਦੀ ਆ, ਤਾਂ ਜਦੋਂ ਅਕਾਲੀ ਦਲ ਦੀ ਸਰਕਾਰ ਆਉਂਦੀ ਆ ਤੇ ਉਹ ਵਾਪਸ ਜਿਹੜੇ ਆ ਉਹ ਜ਼ਮੀਨ ਜਿਹੜੀ ਆ ਕਿਸਾਨ ਨੂੰ ਦਿੱਤੀ ਜਾਊਗੀ। ਬਹੁਤ ਵੱਡਾ ਫੈਸਲਾ ਸੀ। ਉਹਦੇ ਨਾਲ ਹੋਰ ਵੀ ਜਥੇਬੰਦੀਆਂ ਨੇ ਤੇ ਖਾਸ ਤੌਰ ਤੇ ਕਿਸਾਨ ਯੂਨੀਅਨ ਨੇ ਇਸ ਗੱਲ ਲਈ ਵੱਡਾ ਸੰਘਰਸ਼ ਲੜਿਆ ਤੇ ਇਹ ਧਾੜਵੀਆਂ ਨੂੰ ਮੂੰਹ ਦੀ ਖਾਣੀ ਪਈ ਤੇ ਕੱਲ੍ਹ ਉਹਨਾਂ ਨੇ ਇਸ ਦਾ ਵਾਪਸ ਲੈਣ ਦਾ ਐਲਾਨ ਕੀਤਾ। ਅਸੀਂ ਇਹ ਸਮਝਦੇ ਹਾਂ ਕਿ ਇਹ ਦਿੱਲੀ ਦੇ ਧਾੜਵੀਆਂ ਦਾ ਹੰਕਾਰ ਤੇ ਉਹਨਾਂ ਦਾ ਜ਼ਬਰ ਜਿਹੜਾ, ਉਸ ਦੀ ਹਾਰ ਹੋਈ ਆ ਤੇ ਪੰਜਾਬ ਦੇ ਜਾਇਆਂ ਦੀ, ਅਕਾਲੀ ਦਲ ਦੀ, ਕਿਸਾਨ ਯੂਨੀਅਨਾਂ ਦੀ, ਸਭ ਦੀ ਜਿਹੜੀ ਜਿੱਤ ਹੋਈ ਆ। ਅੱਜ ਅਸੀਂ ਗੁਰੂ ਦੇ ਅੱਗੇ ਅਰਦਾਸ ਕਰਕੇ ਗੁਰੂ ਦਾ ਸ਼ੁਕਰਾਨਾ ਕੀਤਾ ਕਿ ਉਸ ਨੇ ਆਪਣੀ ਗੁਰੂ ਪੀਰਾਂ ਦੀ ਵਰਸਾਈ ਧਰਤੀ ਦੇ ਜਾਇਆਂ ਨੂੰ ਜਿੱਤ ਬਖਸ਼ੀ ਆ ਤੇ ਧਾੜਵੀਆਂ ਨੂੰ ਮੂੰਹ ਤੋੜ ਜਵਾਬ ਦਿੱਤਾ। ਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਹੀ ਇਹ ਪੰਜਾਬ ਦੇ ਲੋਕ ਜਿਹੜੇ ਆ, ਇਹ ਪੰਜਾਬ ਦੇ ਵਜੂਦ ਨੂੰ ਕਾਇਮ ਰੱਖਣ ਲਈ ਕੋਈ ਵੀ ਧਾੜਵੀ ਚੜ੍ਹ ਕੇ ਆਉਂਦਾ, ਉਹਨੂੰ ਮੂੰਹ ਤੋੜ ਜਵਾਬ ਇਸੇ ਤਰ੍ਹਾਂ ਦੇਣਗੇ। ਅੱਜ ਗੁਰੂ ਦਾ ਹੀ ਸ਼ੁਕਰਾਨਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਵਾਲੀ ਗੱਲ ਹੈ ਕਿ ਕਦੇ ਜਿਹੜਾ ਧਾੜਵੀ ਉਹ ਖੈਬਰ ਦਰੇ ਤੋਂ ਆਉਂਦਾ, ਕਦੇ ਧਾੜਵੀ ਜਿਹੜਾ ਦਿੱਲੀ ਤੋਂ ਆਉਂਦਾ। ਐਤਕੀ ਫਿਰ ਪੰਜਾਬ ਦੇ ਵਿੱਚ ਕੇਜਰੀਵਾਲ, ਸਿਸੋਦੀਆ ਤੇ ਜੈਨ ਵਰਗੇ ਧਾੜਵੀ ਜਿਹੜੇ ਆ, ਇਹ ਪੰਜਾਬ ਤੇ ਧਾੜ ਮਾਰਨ ਵਾਸਤੇ, ਪੰਜਾਬ ਦੀ ਜਿਹੜੀ ਜ਼ਰਖੇਜ਼ ਭੂਮੀ ਆ, ਜਿਹੜੀ ਜ਼ਮੀਨ ਆ, ਉਸ ਜ਼ਮੀਨ ਨੂੰ ਹਥਿਆਉਣ ਦੇ ਵਾਸਤੇ, ਵੱਡੇ ਘਰਾਣਿਆਂ ਨੂੰ ਵੇਚਣ ਦੇ ਵਾਸਤੇ ਉਹਨਾਂ ਨੇ ਇੱਥੇ ਪੰਜਾਬ ਦੇ ਅੰਦਰ ਇੱਕ ਕਾਨੂੰਨ ਲਿਆਂਦਾ। ਉਸ ਕਾਨੂੰਨ ਦੇ ਖਿਲਾਫ ਇਸ ਪੰਜਾਬ ਦੇ ਜਾਇਆਂ ਨੇ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਇੱਕ ਵੱਡੀ ਮੁਹਿੰਮ ਸ਼ੁਰੂ ਕੀਤੀ ਗਈ, ਜਿਹਦੇ 'ਚ ਐਲਾਨ ਕੀਤਾ ਗਿਆ ਕਿ ਜੇ ਇਹ ਸਰਕਾਰ ਇਸ ਤਰ੍ਹਾਂ ਦਾ ਕਾਨੂੰਨ ਲਿਆਉਂਦੀ ਆ, ਤਾਂ ਜਦੋਂ ਅਕਾਲੀ ਦਲ ਦੀ ਸਰਕਾਰ ਆਉਂਦੀ ਆ ਤੇ ਉਹ ਵਾਪਸ ਜਿਹੜੇ ਆ ਉਹ ਜ਼ਮੀਨ ਜਿਹੜੀ ਆ ਕਿਸਾਨ ਨੂੰ ਦਿੱਤੀ ਜਾਊਗੀ। ਬਹੁਤ ਵੱਡਾ ਫੈਸਲਾ ਸੀ। ਉਹਦੇ ਨਾਲ ਹੋਰ ਵੀ ਜਥੇਬੰਦੀਆਂ ਨੇ ਤੇ ਖਾਸ ਤੌਰ ਤੇ ਕਿਸਾਨ ਯੂਨੀਅਨ ਨੇ ਇਸ ਗੱਲ ਲਈ ਵੱਡਾ ਸੰਘਰਸ਼ ਲੜਿਆ ਤੇ ਇਹ ਧਾੜਵੀਆਂ ਨੂੰ ਮੂੰਹ ਦੀ ਖਾਣੀ ਪਈ ਤੇ ਕੱਲ੍ਹ ਉਹਨਾਂ ਨੇ ਇਸ ਦਾ ਵਾਪਸ ਲੈਣ ਦਾ ਐਲਾਨ ਕੀਤਾ। ਅਸੀਂ ਇਹ ਸਮਝਦੇ ਹਾਂ ਕਿ ਇਹ ਦਿੱਲੀ ਦੇ ਧਾੜਵੀਆਂ ਦਾ ਹੰਕਾਰ ਤੇ ਉਹਨਾਂ ਦਾ ਜ਼ਬਰ ਜਿਹੜਾ, ਉਸ ਦੀ ਹਾਰ ਹੋਈ ਆ ਤੇ ਪੰਜਾਬ ਪੰਜਾਬ ਦੇ ਜਾਇਆਂ ਦੀ, ਅਕਾਲੀ ਦਲ ਦੀ, ਕਿਸਾਨ ਯੂਨੀਅਨਾਂ ਦੀ, ਸਭ ਦੀ ਜਿਹੜੀ ਜਿੱਤ ਹੋਈ ਆ। ਅੱਜ ਅਸੀਂ ਗੁਰੂ ਦੇ ਅੱਗੇ ਅਰਦਾਸ ਕਰਕੇ ਗੁਰੂ ਦਾ ਸ਼ੁਕਰਾਨਾ ਕੀਤਾ ਕਿ ਉਸ ਨੇ ਆਪਣੀ ਗੁਰੂ ਪੀਰਾਂ ਦੀ ਵਰਸਾਈ ਧਰਤੀ ਤੇ ਜਾਇਆਂ ਨੂੰ ਜਿੱਤ ਬਖਸ਼ੀ ਆ ਤੇ ਧਾੜਵੀਆਂ ਨੂੰ ਮੂੰਹ ਤੋੜ ਜਵਾਬ ਦਿੱਤਾ। ਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਹੀ ਇਹ ਪੰਜਾਬ ਦੇ ਲੋਕ ਜਿਹੜੇ ਆ, ਇਹ ਪੰਜਾਬ ਦੇ ਵਜੂਦ ਨੂੰ ਕਾਇਮ ਰੱਖਣ ਲਈ ਕੋਈ ਵੀ ਧਾੜਵੀ ਚੜ੍ਹ ਕੇ ਆਉਂਦਾ, ਉਹਨੂੰ ਮੂੰਹ ਤੋੜ ਜਵਾਬ ਇਸੇ ਤਰ੍ਹਾਂ ਦੇਣਗੇ। ਅੱਜ ਗੁਰੂ ਦਾ ਹੀ ਸ਼ੁਕਰਾਨਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।